ਰੱਖਦੇ ਹੋ? ਕੀ ਤੁਹਾਨੂੰ ਲੱਗਦਾ ਕਿ ਰਾਸ਼ਟਰਪਤੀ ਰਾ- ਰਾਜ ਆ ਜਿਹੜਾ ਉਹ ਲਾਗੂ ਹੋ ਜਾਣਾ ਚਾਹੀਦਾ? ਜਿਸ ਤਰ੍ਹਾਂ ਅੱਜ ਲੋਕ ਰੋ ਰਹੇ ਨੇ, ਕੁਰਲਾ ਰਹੇ ਨੇ, ਕਿਸੇ ਦੀ ਕੋਈ ਬਾਤ ਨਹੀਂ ਸੁਣੀ ਜਾਂਦੀ, ਕਿਸੇ ਦੀ ਗੱਲ ਨਹੀਂ ਸੁਣੀ ਜਾਂਦੀ।
ਐਡੇ ਵੱਡੇ ਅਫਸਰ ਨੂੰ ਇਨਸਾਫ ਨਹੀਂ ਨਾ ਮਿਲ ਰਿਹਾ ਤੇ ਕੱਲ ਨੂੰ ਤੁਹਾਡੇ ਵਰਗਿਆਂ ਨੂੰ ਤਾਂ ਜੋ ਮਰਜ਼ੀ ਹੋ ਜਾਊਗਾ, ਤੁਹਾਡੀ ਕਿਸੇ ਨੇ ਬਾਤ ਨਹੀਂ ਪੁੱਛਣੀ। ਤੁਸੀਂ ਜਾਓਗੇ ਤੇ ਜਾਓਗੇ ਕਿੱਥੇ? ਅੱਜ ਪਤਾ ਲੱਗਿਆ ਵੀ ਸਰਕਾਰ ਅੱਜ ਕੋਈ ਸਖਤ ਐਕਸ਼ਨ ਕਰਨ ਦੇ ਲੱਗੀ ਆ। ਚੰਗੇ ਰਹਿਣਗੇ ਜੇ ਹਜੇ ਵੀ ਮੌਕਾ ਸਾਂਭ ਲੈਣਗੇ। ਨਹੀਂ ਪਤਾ ਨਹੀਂ ਜੇ ਕਿਤੇ ਕਿ CBI ਨੂੰ ਮੂਵ ਹੋ ਗਿਆ। ਮਿਲਟਰੀ ਦੀ ਆਪਣੀ ਇੱਕ ਏਜੰਸੀ ਆ, ਕਿਉਂਕਿ ਕਰਨਲ ਸਾਹਿਬ ਰਾਅ ਦੇ ਵਿੱਚ ਡਿਊਟੀ ਕਰਦੇ ਆ। ਉਹ ਕਿਤੇ ਆਏ ਨਹੀਂ ਚੁੱਪ ਕੀਤੇ ਬੈਠੇ, ਉਦੋਂ ਦੇ ਉਹ ਸਾਰਾ ਤਾਣਾ ਬਾਣਾ ਇਕੱਠਾ ਕਰ ਰਹੇ ਆ ਤੇ ਪਤਾ ਨਹੀਂ ਵੀ ਇਹ ਕਿੱਧਰ ਨੂੰ ਗੱਲ ਤੁਰ ਜੂਗੀ।
ਕਰਨਲ ਮਾਮਲੇ ਨਾਲ ਸੰਬੰਧਿਤ ਇੱਕ ਵੀਡੀਓ ਹੱਥ ਲੱਗੀ ਆ, ਉਹ ਤੁਹਾਨੂੰ ਸੁਣਾਉਣੇ ਆ। ਉਹਦੇ ਵਿੱਚ ਵੱਡੇ ਖੁਲਾਸੇ ਹੋ ਰਹੇ ਨੇ ਕਿ ਆਖਰ ਪੁਲਿਸ ਕੀ ਗੇਮ ਖੇਡ ਗਈ ਆ ਕਰਨਲ ਪਰਿਵਾਰ ਦੇ ਨਾਲ। ਕਿਉਂ ਨਹੀਂ ਫੌਜ ਆ ਰਹੀ ਖੁੱਲ੍ਹ ਕੇ? ਕਿਉਂ ਨਹੀਂ ਹੱਕ ਦੇ ਵਿੱਚ ਜਿਹੜਾ ਫਤਵਾ ਕਰਨਲ ਦੇ ਜਿਹੜਾ ਉਹ ਦਿੱਤਾ ਜਾ ਰਿਹਾ? ਕਿਉਂ ਕਰਨਲ ਪਰਿਵਾਰ ਨੂੰ ਲਵਾਰਸ ਛੱਡਿਆ ਗਿਆ? ਇਹ ਵੱਡੇ ਖੁਲਾਸੇ ਹੋਣਗੇ। ਤੁਹਾਨੂੰ ਇੱਕ ਦੋ ਵੀਡੀਓ ਸੁਣਾਵਾਂਗੇ, ਉਹਦੇ ਵਿੱਚ ਬਹੁਤ ਵੱਡੇ ਤੇ ਅਹਿਮ ਖੁਲਾਸੇ ਨੇ। ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ ਦੇਖ, ਕਿਉਂਕਿ ਉਸ ਪਰਿਵਾਰ ਦੇ ਨਾਲ ਇੱਕ ਯਾਰ ਬੜਾ ਵੱਡਾ ਧੱਕਾ ਹੋਇਆਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਬੜੀ ਵੱਡੀ ਜਾਣਕਾਰੀ ਹਾਸਲ ਹੋਈ ਆ ਤੇ ਵੀਡੀਓ ਹੱਥ ਲੱਗੀ ਆ, ਉਹ ਤੁਹਾਨੂੰ ਵੀਡੀਓ ਵੀ ਸੁਣਾਵਾਂਗੇ। ਪਹਿਲਾਂ ਦੱਸ ਦਈਏ ਕਿ ਤੁਹਾਨੂੰ ਸਭ ਨੂੰ ਪਤਾ ਗਾ, ਇਹ ਗੱਲ ਹੁਣ ਕਿਸੇ ਤੋਂ ਲਿਕੂ- ਲੁਕੀ ਛੁਪੀ ਨਹੀਂ ਰਹਿ ਚੁੱਕੀ ਕਿ ਕਰਨਲ ਬਾਠ ਆ ਤੇ ਉਹਦਾ ਪੁੱਤਰ ਜੋ ਪੁਲਿਸ ਨੇ ਗੁੰਡਾਗਰਦੀ ਕਰਕੇ ਨੰਗਾ ਨਾਚ ਕੀਤਾ ਗੁੰਡਾਗਰਦੀ ਦਾ, ਜੋ ਕਿ ਐਨਕਾਊਂਟਰ ਕਰਕੇ ਆਏ ਤੇ ਉਸ ਤੋਂ ਬਾਅਦ ਪਿਓ ਪੁੱਤ ਕਰਨਲ ਢਾਬੇ ਤੇ ਜਾਂਦੇ ਆ ਰੋਟੀ ਖਾਣ ਤੇ ਉੱਥੇ ਜਾ ਕੇ ਉਹਨਾਂ ਦੀ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਜਾਂਦੀ ਆ। ਉਹ ਵਿਚਾਰੇ ਹਾਏ ਹਾਏ ਕੂਕਦੇ ਕੂਕਦੇ ਕਹੀ ਜਾਂਦੇ ਆ ਕਿ ਮੈਂ ਫੌਜ ਦਾ ਕਰਨਲ ਆ, ਆ ਮੇਰਾ I card ਆ। ਕਹਿੰਦੇ ਕਾਰਡ ਕੂਡ ਬਾਅਦ ਚ ਦੇਖਾਂਗੇ, ਪਹਿਲਾਂ ਉਹਨਾਂ ਦੀਆਂ ਬਾਹਾਂ ਤੋੜੀਆਂ, ਮੁੰਡੇ ਦਾ ਸਿਰ ਪਾੜਿਆ, ਫਿਰ ਕੀ ਹਾਲਾਤ ਹੋਏ, ਫਿਰ ਉਹਦੀ ਜਦੋਂ ਪਤਨੀ ਕੂਕੀ ਤੇ ਫਿਰ ਜਿਹੜਾ ਮਾਮਲਾ ਹੈਗਾ ਕਿੱਥੋਂ ਤੱਕ ਗਿਆ। ਪਰ ਅੱਜ ਬੜੀ ਲੱਗਦਾ ਕਿ ਪੁਲਿਸ ਇੱਕ ਨਵੀਂ ਗੇਮ ਖੇਡ ਗਈ ਆ ਕਰਨਲ ਪਰਿਵਾਰ ਦੇ ਨਾਲ। ਨਾ ਤਾਂ ਇਹਦੇ ਵਿੱਚ ਐਸਐਸਪੀ ਸਾਥ ਦੇ ਰਿਹਾ, ਨਾ ਡੀਜੀਪੀ ਸਾਥ ਦੇ ਰਿਹਾ, ਨਾ ਪੰਜਾਬ ਦਾ ਮੁੱਖ ਮੰਤਰੀ ਸਾਥ ਦੇ ਰਿਹਾ, ਨਾ ਹੀ ਜਿਹੜੀ ਕਿ ਫੌਜ ਆ, ਜਿਹੜਾ ਕਰਨਲ ਆ ਉਹਦੀ ਫੌਜ ਜਿਹੜੀ ਆ ਉਹ ਸਾਥ ਦੇ ਰਹੀ ਆ। ਫੌਜ ਦਾ ਕੁੱਟਿਆ ਹੋਵੇ ਕਰਨਲ ਆ ਤੇ ਫੌਜ ਚੁੱਪ ਬੈਠ ਜੇ, ਠੀਕ ਆ ਕਿ ਜਿਹੜੇ ਸਾਡੇ ਸੈਨਿਕ ਨੇ, ਰਿਟਾਇਰ ਹੋਏ ਸੈਨਿਕ ਨੇ, ਉਹ ਵਿਚਾਰੇ ਬਹੁਤ ਜ਼ੋਰ ਲਾ ਰਹੇ ਨੇ, ਧਰਨੇ ਮੁਜ਼ਾਹਰੇ ਕਰ ਰਹੇ ਨੇ, ਪਰ ਆਖਰ ਜਿਸ ਦੀ ਕਹਿੰਦੇ ਸਰਕਾਰ ਹੁੰਦੀ ਆ, ਜੋ ਪਾਵਰ ਦੇ ਵਿੱਚ ਹੁੰਦਾ ਤੇ ਉਹਦੀ ਗੱਲਬਾਤ ਹੁੰਦੀ ਆ।
ਤੁਹਾਨੂੰ ਵੀਡੀਓ ਸੁਣਾਉਣੇ ਆ ਸਾਬਕਾ ਸੈਨਿਕਾਂ ਦੀ ਕਿ ਉਹਨਾਂ ਦੀ ਨਾਰਾਜ਼ਗੀ ਕੀ ਆ ਫੌਜ ਦੇ ਨਾਲ। ਉਹ ਵੀਡੀਓ ਤੋਂ ਬਾਅਦ ਤੁਹਾਨੂੰ ਇੱਕ ਹੋਰ ਵੀਡੀਓ ਸੁਣਾਵਾਂਗੇ ਜਿਹੜੀ ਵੱਡੀ ਹੱਥ ਲੱਗੀ ਆ। ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤੇ ਆਪਣੇ ਕਮੈਂਟ ਜਿਹੜੇ ਜ਼ਰੂਰ ਲਿਖਣੇ ਆ।
ਸਾਨੂੰ ਇਸ ਚੀਜ਼ ਦਾ ਬਹੁਤ ਜ਼ਿਆਦਾ ਅਫਸੋਸ ਹੈ ਕਿ ਫੌਜ ਬਾਹਰ ਨਹੀਂ ਆਈ। ਫੌਜ ਨੂੰ ਬਾਹਰ ਆਉਣਾ ਚਾਹੀਦਾ ਸੀ। ਇਹਨਾਂ ਬਾਰਾਂ ਬਾਰਾਂ ਬੰਦਿਆਂ ਦੀਆਂ ਲੱਤਾਂ ਬਾਂਹ ਤੋੜ ਕੇ ਤੇ ਚਲੇ ਜਾਣਾ ਚਾਹੀਦਾ, ਕੰਮ ਖਤਮ। ਆਪਣੇ ਆਪ ਹੀ ਮਸਲਾ ਹੱਲ ਹੋ ਗਿਆ। ਉਹਨਾਂ ਨੇ ਮਾਰਿਆ, ਇਹਨਾਂ ਦੀਆਂ ਬਾਰਾਂ ਦੀਆਂ ਲੱਤਾਂ ਤੋੜ ਕੇ ਆ ਗਏ, ਕੰਮ ਖਤਮ। ਮੈਂ ਹੈਰਾਨ ਹਾਂ ਇੱਕ ਡੀਜੀਪੀ ਦੇ ਲੈਵਲ ਦਾ ਬੰਦਾ ਕਹਿ ਰਿਹਾ ਕਿ ਛੋਟਾ ਜਿਹਾ ਮਾਮਲਾ। ਹੁਣ ਉਹਦੇ ਅਸੀਂ ਫੜ ਕੇ ਕਿਸੇ ਕਮਿਸ਼ਨਰ ਨੂੰ ਕੁੱਟ ਦਈਏ, ਐਸਐਸਪੀ ਨੂੰ ਮਾਰ ਦਈਏ, ਤੇ ਮੰਨ ਜਾਏਗਾ ਕਿ ਛੋਟਾ ਜਿਹਾ ਮਾਮਲਾ? ਕਰ ਸਕਦੇ ਆਪਣੇ ਲੈਵਲ ਤੇ। ਅਗਰ ਉਹਨਾਂ ਨੇ ਸਮਝਿਆ ਕਿ ਮੇਰੇ ਹੱਥ ਤੋਂ ਬਾਹਰ ਆ, ਪੁਲਿਸ ਮੇਰੇ ਕਾਬੂ ਨਹੀਂ ਆ ਰਹੀ ਜਾਂ ਨਹੀਂ ਮੰਨ ਰਹੀ ਜਾਂ ਊਟ ਪਟਾਂਗ ਦੇ ਰਿਹਾ, ਤੇ ਅਸੀਂ ਇਹ ਸੁਜੈਸਟ ਕੀਤਾ ਜਿਹੜਾ ਅੱਜ ਮੈਂ ਮੰਨ ਦੇ ਕੇ ਆਇਆ ਕਿ ਇਹ ਕੇਸ ਜਿਹੜਾ ਸੀਬੀਆਈ ਨੂੰ ਦਿੱਤਾ, ਆਪਣੇ ਆਪ ਹੀ ਉਹ। ਦੇਖੋ, ਹੁਣ ਅਲਟੀਮੇਟਲੀ ਤੇ ਇਹੋ ਹੀ ਹੋਣਾ, ਕਿਉਂਕਿ ਪੁਲਿਸ ਆ, ਕੁਝ ਵੀ ਬਿਆਨ ਕਰਕੇ ਕੁਝ ਵੀ ਰਿਕਾਰਡ ਕਰ ਸਕਦੀ ਹੈ। ਉਹ ਵੀ ਐਫ ਆਈ ਆਰ ਇੱਕ ਹੋਰ ਐਫ ਆਈ ਲਿਖ ਸਕਦੀ ਹੈ ਕਿ ਵੀ ਆਹ ਗੱਲ ਆ। ਅਗਲੇ ਦਿਨ ਹੋ ਜਿਹੜਾ ਹੋਟਲ ਦਾ ਮਾ- ਮਾਲਕ ਹੈ, ਉਹਦਾ ਬਿਆਨ ਬਦਲ ਗਿਆ। ਉਹਨੇ ਕਿਹਾ ਜੀ ਕਰਨਲ ਸਾਹਿਬ ਸ਼ਰਾਬ ਪੀ ਰਹੇ ਸੀ। ਹੁਣ ਇਹ ਦੱਸੋ, ਜੇ ਸ਼ਰਾਬ ਪੀ ਰਹੇ ਸੀ ਤੇ ਕ- ਕਰਨਲ ਸਾਹਿਬ ਬੁਬਲੀਆਂ ਮਾਰ ਰਹੇ ਸੀ ਕਿ ਆਜੋ ਮੇਰੇ ਨਾਲ ਲੜੋ? ਉਹ ਵਿਚਾਰੇ ਜੇ ਬੈਠੇ ਆ ਉੱਥੇ, ਤੁਸੀਂ ਉਹ ਸ਼ਰਾਬ ਹੀ ਨਹੀਂ ਪੀਂਦੇ। ਇਹਨਾਂ ਨੇ ਬਿਆਨ ਲਿਆ ਲਿਆ ਉਹ ਕੋਲੋਂ, ਹੋਟਲ ਵਾਲੇ ਕੋਲੋਂ ਕਿ ਕਰਨਲ ਸਾਹਿਬ ਸ਼ਰਾਬ ਪੀ ਰਹੇ ਸੀ। ਹੁਣ ਇਹਨਾਂ ਨੇ ਕਹਿਤਾ ਜੀ ਮੁੰਡੇ ਨੂੰ ਮੁੰਡੇ ਨੇ ਹੱਥ ਚੁੱਕ ਲਿਆ, ਕੰਮ ਖਤਮ ਹੋ ਗਿਆ। ਹੁਣ ਦੋਨਾਂ ਸਾਈਡ ਤੋਂ ਹੋ ਗਿਆ। ਜਦੋਂ ਵੀ ਮਾਮਲਾ ਕੋਰਟ ਆਫ ਲਾਅ ਦੇ ਵਿੱਚ ਦੋਨਾਂ ਸਾਈਡਾਂ ਤੋਂ ਹੱਥੋਂ ਹੱਥੀ ਦਾ ਹੁੰਦਾ ਤੇ ਫਿਰ ਕੁਝ ਨਹੀਂ ਹੁੰਦਾ, ਫਿਰ ਸਿਰਫ ਫੈਸਲਾ ਹੀ ਹੁੰਦਾ ਕਿ ਬਹਿ ਕੇ ਆਪਸ ਚ ਸੁਲ੍ਹਾ ਸਲਾਈ ਕਰ ਲਓ।
ਲੈ ਆ ਫੌਜੀਆਂ ਦੀ ਜਿਹੜੀ ਕਿ ਸੈਨਿਕ ਫੌਜੀ ਨੇ, ਜਿਹੜੇ ਰਿਟਾਇਰ ਫੌਜੀ ਨੇ, ਹੁਣ ਇਹਨਾਂ ਨੇ ਗੱਲ ਕਲੀਅਰ ਹੀ ਕਹਿ ਦਿੱਤੀ ਕਿ ਆਖਰ ਜਦੋਂ ਕੋਰਟ ਦੇ ਵਿੱਚ ਫੈਸਲਾ ਚੱਲਿਆ ਜਾਵੇ ਦੋਨੇ ਧਿਰਾਂ ਦਾ, ਤੇ ਫਿਰ ਤਾਂ ਇੱਕ ਰਾਜੀ ਬੰਦੇ ਹੁੰਦਾ। ਹੁਣ ਇਹਦੇ ਵਿੱਚ ਲੱਗਦਾ ਕਿ ਫੌਜ ਕੁਛ ਨਹੀਂ ਕਰ ਰਹੀ, ਦਿਖਾਈ ਦੇ ਰਿਹਾ ਕਿ ਫੌਜ ਨਹੀਂ ਕੁਛ ਕਰੇਗੀ, ਪੁਲਿਸ ਭਾਰੀ ਪੈ ਗਈ, ਪੰਜਾਬ ਸਰਕਾਰ ਭਾਰੀ ਪੈ ਗਈ। ਹੁਣ ਕਰਨਲ ਪਰਿਵਾਰ ਨੂੰ ਜਿਹੜੀਆਂ ਆਪਣਾ ਇਹ ਸਮਝ ਲਓ ਕਿ ਇੱਕ ਸਬਰ ਦਾ ਘੁੱਟ ਭਰ ਕੇ ਜਿਹੜਾ ਬੈਠਣਾ ਪਊਗਾ, ਲੱਗ ਤਾਂ ਇਹ ਰਿਹਾ। ਪਰ ਮੈਨੂੰ ਨਹੀਂ ਲੱਗਦਾ ਕਿ ਕਰਨਲ ਪਰਿਵਾਰ ਦੀ ਜੋ ਪਤਨੀ ਆ, ਬਹੁਤ ਪੜ੍ਹੀ ਲਿਖੀ ਆ ਅਤੇ ਉਹਦਾ ਜਜ਼ਬੇ ਨੂੰ ਸਲਾਮ ਆ, ਸਲੂਟ ਆ, ਕਿਉਂਕਿ ਸਾਡੀਆਂ ਮਾਵਾਂ ਭੈਣਾਂ ਨੂੰ ਇਸ ਤਰ੍ਹਾਂ ਜਜ਼ਬਾ ਹੋਣਾ ਚਾਹੀਦਾ ਉਹਦੇ ਉਹਨਾਂ ਦੇ ਅੰਦਰ ਆ ਕਿ ਘੱਟੋ ਘੱਟ ਤੁਸੀਂ ਤੁਹਾਡੀ ਸੁਣਵਾਈ ਨਾ ਹੋਵੇ, ਪਰ ਤੁਸੀਂ ਇੱਕ ਵਾਰੀ ਨੱਕ ਵਿੱਚ ਧੂੰਆਂ ਜ਼ਰੂਰ ਲਿਆ ਦਿਓ ਬੰਦੇ ਦੇ, ਚਾਹੇ ਉਹ ਕੋਈ ਵੀ ਆ, ਪੁਲਿਸ ਆ, ਚਾਹੇ ਕੁਝ ਕੋਈ ਬੰਦਾ ਹੋਰ ਆ, ਜੋ ਤੁਹਾਡੇ ਪਰਿਵਾਰ ਤੇ ਹੱਥ ਉੱਠਦਾ, ਤੁਹਾਡੇ ਪਰਿਵਾਰ ਨੂੰ ਕੁੱਟਦਾ ਗਾ। ਅੱਜ ਬੇਸ਼ੱਕ ਉਹ ਉਹਨਾਂ ਦੀ ਪਤਨੀ ਦਰ ਦਰ ਕੇ ਠੋਕਰਾਂ ਖਾ ਰਹੀ ਆ, ਮੈਂ ਇਹ ਗੱਲ ਕਹੂੰਗਾ ਕਿਉਂਕਿ ਠੋਕਰ ਹੀ ਨੇ ਕਦੇ ਰਾਜਪਾਲ ਕੋਲ ਚਲੀ ਗਈ, ਕਦੇ ਆਈਜੀ ਕੋਲੇ ਚਲੀ ਗਈ, ਕਦੇ ਡੀਜੀਪੀ ਕੋਲੇ ਚਲੀ ਗਈ, ਕਦੇ ਡੀਸੀ ਦਫ਼ਤਰ ਚਲੀ ਗਈ, ਕਦੇ ਧਰਨਾ ਲਾ ਲਿਆ। ਇਹ ਠੋਕਰ ਹੀ ਨੇ। ਕਿੱਥੇ ਕਿ ਫੌਜੀ ਪਰਿਵਾਰ ਜੋ ਦੇਸ਼ ਦੇ ਲਈ ਲੜਦਾ, ਜੋ ਦੇਸ਼ ਕੌਮ ਦੇ ਲਈ ਸਹਾਇਤਾ ਦਿੰਦੇ ਆ ਸਾਡੇ ਨੌਜਵਾਨ, ਕਿੱਥੇ ਤਾਂ ਉਹਨਾਂ ਨੂੰ ਬੈਠੇ ਬੈਠਾਇਆਂ ਨੂੰ ਇਨਸਾਫ ਮਿਲਣਾ ਚਾਹੀਦਾ ਸੀ। ਨਾ ਉਹਨਾਂ ਦੀ ਪਤਨੀ ਨੂੰ ਇਹਨਾਂ ਦੇ ਹਾੜੇ ਕੱਢਣੇ ਪੈਣੇ ਸੀ, ਨਾ ਜਿਹੜੇ ਪੰਜਾਬ ਪੁਲਿਸ ਦੇ ਬਾਰਾਂ ਅਫਸਰ ਆ ਉਹਨਾਂ ਨੂੰ ਹੁਣ ਨੂੰ ਪੁੱਠੇ ਟੰਗਿਆ ਹੁੰਦਾ, ਹੁਣ ਨੂੰ ਉਹਨਾਂ ਤੇ ਕਾਰਵਾਈ ਕੀਤੀ ਹੁੰਦੀ। ਕਿਉਂਕਿ ਇਹਨਾਂ ਦੇ ਲਹੂ ਮੂੰਹ ਲੱਗਿਆ, ਜੋ ਜਿਹਨੂੰ ਜੀ ਕਰਦਾ ਉਹਨੂੰ ਬੱਕਰੇ ਵਾਂਗ ਢਾਹ ਲੈਂਦੇ ਆ, ਜਿਹਦਾ ਜੀ ਕਰਦਾ ਉਹਦੇ ਲੱਤ ਵਿੱਚ ਗੋਲੀ ਮਾਰ ਦਿੰਦੇ ਆ, ਜਿਹਦਾ ਜੀ ਕਰਦਾ ਉਹਦਾ ਫੇਕ ਐਨਕਾਊਂਟਰ ਕਹਿ ਕੇ ਉਹਨੂੰ ਮਾਰ ਦਿੰਦੇ ਆ, ਤੇ ਯੂਪੀ ਦੇ ਵਿੱਚ ਚੱਕ ਕੇ ਲੈ ਜਾਂਦੇ, ਉੱਥੇ ਮੁੰਡਿਆਂ ਨੂੰ ਮਾਰ ਦਿੰਦੇ ਆ। ਅਸਲੀ ਦੋਸ਼ੀ, ਅਸਲੀ ਬੰਦਾ ਇਹਨਾਂ ਤੋਂ ਫੜਿਆ ਨਹੀਂ ਜਾਂਦਾ। ਮਾੜੇ ਦੇ ਸ਼ੱਕ ਦੇ ਆਧਾਰ ਤੇ ਹੀ ਨੌਜਵਾਨਾਂ ਨੂੰ ਖਤਮ ਕਰ ਰਹੇ ਨੇ ਕਿ ਤੁਹਾਡੇ ਕੋਲੇ ਭਾਈ ਕਿਹੜਾ ਇਹ ਕਾਨੂੰਨ ਦੇ ਦਿੱਤਾ ਤੁਹਾਨੂੰ ਕੋਰਟ ਵੱਲੋਂ, ਫਿਰ ਕੋਰਟਾਂ ਹੀ ਬੰਦ ਕਰ ਦਿਓ, ਅਦਾਲਤਾਂ ਬੰਦ ਕਰ ਦਿਓ, ਫਿਰ ਸਿੱਧਾ ਤੁਸੀਂ ਹਿਸਾਬ ਲਾ ਲਓ ਕਿ ਸਿੱਧਾ ਅਗਲੇ ਤੇ ਗੋਲੀ ਮਾਰੋ ਤੇ ਖਤਮ ਕਹਾਣੀ। ਕਿਉਂ ਕੋਰਟਾਂ ਦੇ ਚੱਕਰਾਂ ਦੇ ਵਿੱਚ ਪੈਂਦੇ ਹੋ ਫਿਰ? ਇਹ ਦੇਸ਼ ਦਾ ਅੱਜ ਜਿਹੜਾ ਹਾਲ ਹੋ ਰਿਹਾ, ਅੱਜ ਸਾਡੀ ਹਾਈ ਕੋਰਟ, ਸੁਪਰੀਮ ਕੋਰਟ ਜਾਂ ਆਮ ਸਿਵਲ ਕੋਰਟਾਂ ਦਾ ਜਿਹੜਾ ਹਾਲ ਆ, ਪੁਲਿਸ ਉਹਨਾਂ ਨੂੰ ਟਿੱਚ ਸਮਝਦੀ ਆ। ਪੁਲਿਸ ਨਿਆਂ ਕਹਿੰਦੀ ਅਸੀਂ ਨਿਆਂ ਦੇਵਾਂਗੇ, ਪਰ ਉਸ ਤੋਂ ਪਹਿਲਾਂ ਹੀ ਆਪ ਹੀ ਐਨਕਾਊਂਟਰ ਕਰ ਦਿੰਦੀ ਆ ਜੀ, ਫਲਾਨੇ ਨੇ ਪਿਸਤੌਲ ਕੱਢ ਲਿਆ, ਉਹਨੇ ਗੋਲੀ ਚਲਾਤੀ, ਅਸੀਂ ਉੱਪਰੋਂ ਫਾਇਰਿੰਗ ਕਰ ਦਿੱਤੀ, ਉਹਦੇ ਪੈਰ 'ਚ ਵੱਜੀ। ਅੱਛਾ, ਤੁਸੀਂ ਉਹਦੇ ਪੈਰ 'ਚ ਵੱਜੂ, ਉਹ ਤੇ ਤੁਹਾਡੇ ਸਾਥੀ ਕਿੰਨੀ ਗੋਲੀ ਤਾਣੀ ਬੈਠਾ, ਤੁਸੀਂ ਉਹਦੇ ਪ- ਪੈਰ 'ਚ ਗੋਲੀ ਮਾਰੋਗੇ? ਇਹ ਕਿੱਡਾ ਲੋਕਾਂ ਨੂੰ ਬੇਵਕੂਫ ਬਣਾਇਆ ਜਾ ਰਿਹਾ ਅੱਜ, ਕਿੱਡੀ ਦਹਿਸ਼ਤ ਫੈਲਾ ਫੈਲਾਈ ਜਾ ਰਹੀ ਅੱਜ। ਕਹਿੰਦੇ ਜੀ ਨਸ਼ੇ ਦੇ ਸੌਦਾਗਰਾਂ ਦੇ ਘਰ ਢਾਹ ਤੇ, ਦੋ ਚਾਰ ਜਣਿਆਂ ਦੇ ਘਰ ਢਾਹ ਕੇ ਗਰੀਬਾਂ ਦੇ, ਕਹਿੰਦੇ ਨਸ਼ੇ ਸੌਦਾਗਰਾਂ ਦੇ ਘਰ ਢਾਹ ਤੇ, ਜਿਨ੍ਹਾਂ ਦੇ ਬੜੇ ਬੜੇ ਇੱਥੇ ਗ- ਜਿਹੜਾ ਨਸ਼ੇ ਸੌਦਾਗਰ ਬੈਠੇ ਨੇ ਕਰੋੜਾਂ ਦੇ ਹੀਰੋਇਨ ਤਹਿਤ ਜਿਹੜੇ ਕਿ ਜੇਲ੍ਹਾਂ ਦੇ ਵਿੱਚ ਬੰਦ ਨੇ, ਉਹਨਾਂ ਦੇ ਘਰ ਉੱਤੇ ਤੁਹਾਡਾ ਬੁਲਡੋਜ਼ਰ ਨਹੀਂ ਚੱਲਦਾ, ਉਧਰ ਤੁਹਾਡਾ ਮੂੰਹ ਨਹੀਂ ਹੁੰਦਾ, ਉਧਰ ਲੱਤਾਂ ਕੰਬਦੀਆਂ ਤੁਹਾਡੀਆਂ ਸਰਕਾਰ ਦੀਆਂ ਤੇ ਪੁਲਿਸ ਦੀਆਂ, ਕਿਉਂਕਿ ਉਹਨਾਂ ਤੋਂ ਡਰ ਲੱਗਦਾ ਕਿ ਜੇਕਰ ਅਸੀਂ ਇਹਨਾਂ ਤੇ ਕਾਰਵਾਈ ਕਰਤੀ ਤੇ ਇਹਨਾਂ ਨੇ ਘੱਟ ਅੱਗੇ ਉਹ ਵੀ ਨਹੀਂ ਸਾਨੂੰ ਪੁੱਠੇ ਟੰਗ ਦੇਣਾ। ਕਹਿੰਦੇ ਹੁੰਦੇ ਨਾ, ਗਰੀਬ ਤੇ ਹਰ ਇੱਕ ਦਾ ਜ਼ੋਰ ਚੱਲ ਜਾਂਦਾ, ਜਦੋਂ ਬਰਾਬਰ ਦਾ ਟੱਕਰਦਾ ਨਾ ਫਿਰ ਪਤਾ ਲੱਗਦਾ। ਇਸ ਕਰਕੇ ਅੱਜ ਇਹ ਸਰਕਾਰ, ਪੰਜਾਬ ਪੁਲਿਸ ਦੀ ਜੋ ਅੱਜ ਬਦਨਾਮੀ, ਜੋ ਹੈਸੀਅਤ ਹੋ ਰਹੀ ਆ, ਤੇ ਇਸ ਤੋਂ ਵੱਧ ਕਿਰਕਰੀ ਕੀ ਹੋਊਗੀ? ਇੱਕ ਵੀਡੀਓ ਤੁਹਾਨੂੰ ਮੈਂ ਹੋਰ ਸੁਣਾਉਣਾਗਾ ਪੁਲਿਸ ਅਫਸਰ ਦੀ ਕਿ ਪੁਲਿਸ ਕਿਉਂ ਇਸ ਤਰ੍ਹਾਂ ਵਿਹਾਰ ਕਰ ਰਹੀ ਆ। ਤੁਸੀਂ ਸੁਣਿਓ ਧਿਆਨ ਦੇ ਨਾਲ, ਵੀਡੀਓ ਸੁਣਨ ਵਾਲੀ ਆ ਜ਼ਰੂਰ।
ਤਿੰਨ ਪੀੜ੍ਹੀਆਂ ਉਹਨਾਂ ਦੀਆਂ ਆਰਮੀ ਦੇ ਵਿੱਚ ਸਰਵਿਸ ਕੀਤੀ ਉਹਨਾਂ ਨੇ, ਵਰਲਡ ਵਾਰ ਵੀ ਲੜੀ, ਚੀਨ ਅਤੇ ਇਕਹੱਤਰ ਦੀ ਜੰਗ ਵੀ ਉਹ ਪਰਿਵਾਰ ਨੇ ਲੜੀ, ਔਰ ਬਾਠ ਸਾਹਿਬ ਜਿਹੜੇ ਤੀਸਰੀ ਪੀੜ੍ਹੀ ਦੇ ਵਿੱਚੋਂ ਫੌਜ ਦੇ ਵਿੱਚ ਸੇਵਾ ਨਿਭਾ ਰਹੇ ਆ। ਜਾਵੇ ਜਿਹੜੇ ਰਿਟਾਇਰਡ ਮੁਲਾਜ਼ਮ ਮੂੰਹ 'ਚ ਘੁੰਗਣੀਆਂ ਪਾਈ ਬੈਠੇ ਆ, ਤੇ ਜੇ ਇੱਕ ਦੋ ਬੋਲੇ ਵੀ ਆ ਤੇ ਮੈਨੂੰ ਕੀ ਮੈਂ ਉਹਨਾਂ ਨੂੰ ਕਹਾਂ, ਇਹ ਰਿਟਾਇਰ ਹੋ ਕੇ ਵੀ ਇਹਨਾਂ ਦੇ ਵਿੱਚੋਂ ਡਰ ਤੇ ਉਹੀ ਜਿਹੜੀ ਉਹੀ ਜਲੀਲਤ ਜਲਾਲਤ ਪੁਣਾ ਜਿਹੜਾ ਹਜੇ ਵੀ ਨਹੀਂ ਜਾ ਰਿਹਾ। ਇੱਕ ਹੋਰ ਕੋਈ ਕਰਨਲ ਸਾਹਿਬ ਦੀ ਵਾਈਫ ਦੇ ਬਾਰੇ ਕੋਈ ਹੋਰ ਕੇਸ ਦੇ ਰਿਲੇਟਡ ਗੱਲ, ਉਹ ਯਾਰ ਉਹਦਾ ਕੀ ਸੰਬੰਧ ਹੈ ਇਸ ਕੇਸ ਨਾਲ? ਸਾਨੂੰ ਉਸ ਪਰਿਵਾਰ ਦਾ ਸਾਥ ਦੇਣਾ ਚਾਹੀਦਾ। ਗੱਲ ਇਹ ਨਹੀਂ ਹੈ ਜੇ ਐਡੇ ਵੱਡੇ ਅਫਸਰ ਨੂੰ ਇਨਸਾਫ ਨਹੀਂ ਨਾ ਮਿਲ ਰਿਹਾ ਤੇ ਕੱਲ ਨੂੰ ਤੁਹਾਡੇ ਵਰਗਿਆਂ ਨੂੰ ਤਾਂ ਜੋ ਮਰਜ਼ੀ ਹੋ ਜਾਊਗਾ, ਤੁਹਾਡੀ ਕਿਸੇ ਨੇ ਬਾਤ ਨਹੀਂ ਪੁੱਛਣੀ। ਤੁਸੀਂ ਜਾਓਗੇ ਤੇ ਜਾਓਗੇ ਕਿੱਥੇ? ਅੱਜ ਪਤਾ ਲੱਗਿਆ ਵੀ ਸਰਕਾਰ ਅੱਜ ਕੋਈ ਸਖਤ ਐਕਸ਼ਨ ਕਰਨ ਦੇ ਲੱਗੀ ਆ। ਚੰਗੇ ਰਹਿਣਗੇ ਜੇ ਹਜੇ ਵੀ ਮੌਕਾ ਸਾਂਭ ਲੈਣਗੇ। ਨਹੀਂ ਪਤਾ ਨਹੀਂ ਜੇ ਕਿਤੇ ਕਿ CBI ਨੂੰ ਮੂਵ ਹੋ ਗਿਆ, ਮਿਲਟਰੀ ਦੀ ਆਪਣੀ ਇੱਕ ਏਜੰਸੀ ਆ, ਕਿਉਂਕਿ ਕਰਨਲ ਸਾਹਿਬ ਰਾਅ ਦੇ ਵਿੱਚ ਡਿਊਟੀ ਕਰਦੇ ਆ, ਉਹ ਕਿਤੇ ਆਏ ਨਹੀਂ ਚੁੱਪ ਕੀਤੇ ਬੈਠੇ, ਉਦੋਂ ਦੇ ਉਹ ਸਾਰਾ ਤਾਣਾ ਬਾਣਾ ਇਕੱਠਾ ਕਰ ਰਹੇ ਆ ਤੇ ਪਤਾ ਨਹੀਂ ਵੀ ਇਹ ਕਿੱਧਰ ਨੂੰ ਗੱਲ ਤੁਰ ਜੂਗੀ। ਦੋ ਐਗਜ਼ਾਮਪਲਾਂ ਮੈਂ ਤੁਹਾਨੂੰ ਪਹਿਲਾਂ ਦੇ ਚੁੱਕਿਆ। ਤੇ ਦੂਸਰੀ ਗੱਲ, ਜਿਹੜੀ ਅਨਆਇਡੈਂਟੀਫਾਈ ਐਫ ਆਈ ਆਰ ਦਰਜ ਕੀਤੀ ਜਾਂਦੀ ਆ, ਤੁਹਾਨੂੰ ਪਰਿਵਾਰ ਸਬੂਤ ਦੇ ਰਿਹਾ, ਤੁਸੀਂ ਉਹ ਤੇ ਐਲੀਗੇਸ਼ਨ ਲਾਇਆ ਵੀ ਕਰਨਲ ਸਾਹਿਬ ਦੀ ਸ਼ਰਾਬ ਪੀਤੀ ਹੋਈ ਸੀ, ਮੈਡੀਕਲ ਦੇ ਵਿੱਚ ਉਹਨਾਂ ਦੀ ਰਿਪੋਰਟ ਜਿਹੜੀ ਨਿਲ ਆ ਰਹੀ ਆ, ਨਾਟ ਯੂਜ਼ ਅਲਕੋਹਲ ਆ ਰਹੀ ਆ, ਤੁਸੀਂ ਤਾਂ ਉੱਥੇ ਹੀ ਝੂਠੇ ਹੋ ਗਏ। ਪੰਜਾਬ ਦੇ ਵਿੱਚ ਸੀਐਮ ਸਾਹਿਬ ਖੁਦ ਬੋਲਦੇ ਰਹੇ ਆ ਲੋਕ ਸਭਾ ਦੇ ਵਿੱਚ ਜਦੋਂ ਬਹਿਬਲ ਕਾਂਡ ਹੋਇਆ ਵੀ ਪੰਜਾਬ ਦੇ ਵਿੱਚ ਇੱਕ ਅਣਪਛਾਤੀ ਪੁਲਿਸ ਵੀ ਆ, ਤਾਂ ਦੂਜੀ ਅਣਪਛਾਤੀ ਪਟਿਆਲੇ ਦੇ ਵਿੱਚ ਬਣਾ ਦਿੱਤੀ ਗਈ। ਉਮੀਦ ਹੈ ਮੁੱਖ ਮੰਤਰੀ ਸਾਹਿਬ ਇਹ ਤੇ ਸਖਤ ਕਾਰਵਾਈ ਕਰਨਗੇ, ਕਰਨੀ ਵੀ ਬਣਦੀ ਹੈ, ਚਾਹੀਦੀ ਵੀ ਉਹਨਾਂ ਨੂੰ ਕਰਨੀ।
ਬੜੀ ਵੱਡੀ ਗੱਲ ਤੇ ਬੜੇ ਵੱਡੇ ਬੋਲ ਇਸ ਪੁਲਿਸ ਅਫਸਰ ਨੇ ਜਿਹੜਾ ਰਿਟਾਇਰ ਨੇ, ਉਹਨਾਂ ਨੇ ਬੜੀ ਵੱਡੀ ਗੱਲ ਕਹੀ ਆ ਕਿ ਐਵੇਂ ਉਹ ਛੋਟੇ ਮੋਟੇ ਕਰਨਲ ਨਹੀਂ, ਰਾਅ ਦੀ ਏਜੰਸੀ ਹੇਠ ਜਿਹੜਾ ਕੰਮ ਕਰ ਰਿਹਾ ਫੌਜ ਦੇ ਵਿੱਚ। ਰਾਅ ਦੀ ਏਜੰਸੀ ਉਹ ਆ ਜਿਹੜੀ ਕਿ ਬਾਹਰਲੇ ਦੇਸ਼ਾਂ ਵਿੱਚ ਜਾ ਕੇ ਬੰਦਿਆਂ ਨੂੰ ਮਾਰ ਦਿੰਦੀ ਆ, ਖਪਾ ਦਿੰਦੀ ਆ, ਪਤਾ ਵੀ ਨਹੀਂ ਲੱਗਦਾ ਕਿ ਬੰਦਾ ਕਿੱਧਰ ਗਿਆ, ਕਿਹਨੇ ਮਾਰ ਦਿੱਤਾ, ਤੇ ਦੋ ਸਿੱਖਾਂ ਤੇ ਮੜ੍ਹਿਆ ਜਾਂਦਾ। ਹੁਣ ਪੁਲਿਸ ਵਾਲੇ ਤੁਸੀਂ ਇਹ ਸੋਚ ਲਿਓ, ਤੁਸੀਂ ਇਹ ਨਾ ਸੋਚਿਓ ਕਿ ਉਹ ਚੁੱਪ ਬੈਠੇ ਆ, ਉਹਨਾਂ ਤੋਂ ਕੁਝ ਹੋ ਨਹੀਂ ਰਿਹਾ, ਜਾਂ ਰਿਟਾਇਰ ਪੁਲਿਸ ਅਫਸਰ ਫੌਜੀ ਅਫਸਰ ਨੇ, ਜਾਂ ਉਹ ਘਬਰਾਏ ਹੋਏ ਨੇ ਕਿ ਫੌਜ ਕੁਝ ਕਰ ਰਹੀ ਨਹੀਂ ਰਹੀ। ਮੈਨੂੰ ਲੱਗਦਾ ਕਿ ਗੁਪਤ ਤਰੀਕੇ ਦੇ ਨਾਲ ਸਭ ਕੁਝ ਹੋਊਗਾ ਤੇ ਜਿਹੜੇ ਬਾਰਾਂ ਦੇ ਬਾਰਾਂ ਤਾਂ ਟੰਗੇ ਜਾਣੇ ਆ, ਐਸਐਸਪੀ ਨਾਨਕ ਸਿੰਘ ਨੂੰ ਨਹੀਂ ਬਖਸ਼ਿਆ ਜਾਣਾ। ਇੱਥੋਂ ਤੱਕ ਕਿ ਰਾਸ਼ਟਰਪਤੀ ਰਾਜ ਲਾਗੂ ਹੋਣ ਦੀਆਂ ਵੀ ਜਿਹੜੀਆਂ ਵੱਡੀਆਂ ਸੰਭਾਵਨਾ ਬਣੀਆਂ ਹੋਈਆਂ ਨੇ। ਹੋ ਸਕਦਾ ਕਿ ਅਗਲੇ ਮਹੀਨੇ ਦੇ ਵਿੱਚ ਫੌਜ ਇਸ ਪੰਜਾਬ ਨੂੰ ਆਪਣੇ ਕਬਜ਼ੇ ਦੇ ਵਿੱਚ ਲੈ ਲਵੇ। ਇਹ ਵੀ ਸਾਡੇ ਸੂਤਰਾਂ ਤੋਂ ਤੁਹਾਨੂੰ ਇੱਕ ਵੱਡੀ ਖਬਰ ਆ ਜਿਹੜੀ ਉਹ ਸੁਣਾਉਣੋਂ ਰਹਿ ਗਈ ਸੀ, ਉਹ ਤੁਹਾਨੂੰ ਮੈਂ ਦੱਸ ਦੇਵਾਂ, ਦੁਬਾਰੇ ਦੱਸ ਦੇਵਾਂ ਕਿ ਸਾਡੇ ਸੂਤਰਾਂ ਤੋਂ ਤਾਂ ਸਾਨੂੰ ਇੱਕ ਇਹ ਖਬਰ ਮਿਲੀ ਆ ਕਿ ਕਰੀਬ ਅਪ੍ਰੈਲ ਦੇ ਆਖਰੀ ਮਹੀਨੇ ਦੇ ਵਿੱਚ ਕਿ ਹੋਰ ਵੱਡੇ ਜਿਹੜਾ ਕੋਈ ਧਮਾਕਾ ਹੋ ਸਕਦਾ ਪੰਜਾਬ ਦੇ ਵਿੱਚ। ਕਰਨਲ ਮਾਮਲੇ ਨੂੰ ਲੈ ਕੇ ਜਿਹੜੀ ਪੁਲਿਸ ਘਿਰ ਚੁੱਕੀ ਆ, ਪੰਜਾਬ ਸਰਕਾਰ ਘਿਰ ਚੁੱਕੀ ਆ, ਇਹਨੂੰ ਲੈ ਕੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਹੋ ਸਕਦਾ ਕਿ ਅਗਲੇ ਮਹੀਨੇ ਦੇ ਵਿੱਚ ਇੱਥੇ ਰਾਸ਼ਟਰਪਤੀ ਜਿਹੜਾ ਰਾਜ ਲਾਗੂ ਕਰਨਾ ਪਵੇ। ਮੋਦੀ ਪਾਵਰਾਂ ਸਾਰੀਆਂ ਆਪਣੇ ਹੱਥ ਵਿੱਚ ਲੈ ਸਕਦਾ ਹੈਗਾ, ਫੌਜ ਆਪਣੇ ਹੱਥ ਵਿੱਚ ਲੈ ਸਕਦੀ ਆ। ਇਹ ਵੀ ਇੱਕ ਵੱਡਾ ਸਸਪੈਂਸ ਬਣਿਆ ਹੋਇਆ ਹੈਗਾ ਤੇ ਫਿਰ ਪੁਲਿਸ ਦਾ ਕੀ ਬਣੂਗਾ?
ਇਹਦੇ ਉੱਤੇ ਕਿ ਵੱਡਾ ਜਿਹੜਾ ਐਕਸ਼ਨ ਆ ਉਹ ਹੋਣ ਵਾਲਾ ਗਾ, ਹੋ ਰਿਹਾ ਗਾ। ਤੇ ਤੁਸੀਂ ਇਸ ਵੀਡੀਓ ਦੇ ਨਾਲ ਕੀ ਇਤਫਾਕ ਰੱਖਦੇ ਹੋ? ਕੀ ਤੁਹਾਨੂੰ ਲੱਗਦਾ ਕਿ ਰਾਸ਼ਟਰਪਤੀ ਰਾਜ ਆ ਜਿਹੜਾ ਉਹ ਲਾਗੂ ਹੋ ਜਾਣਾ ਚਾਹੀਦਾ? ਜਿਸ ਤਰ੍ਹਾਂ ਅੱਜ ਲੋਕ ਰੋ ਰਹੇ ਨੇ, ਕੁਰਲਾ ਰਹੇ ਨੇ, ਕਿਸੇ ਦੀ ਕੋਈ ਬਾਤ ਨਹੀਂ ਸੁਣੀ ਜਾਂਦੀ, ਕਿਸੇ ਦੀ ਗੱਲ ਨਹੀਂ ਸੁਣੀ ਜਾਂਦੀ, ਤੇ ਕੀ ਅੱਜ ਸਰਕਾਰ ਆਪਣੀਆਂ ਜਿਹੜੀਆਂ ਕਿ ਅਸੀਂ ਆਹ ਕਰਤਾ ਜੀ, ਅਸੀਂ ਵਾਹ ਕਰ ਦਿੱਤਾ, ਭਰਾਵੋ ਧੰਨਵਾਦ ਤੁਸੀਂ ਜੋ ਕੀਤਾ, ਪਰ ਅੱਜ ਫੌ- ਜਿਹੜੀ ਪੁਲਿਸ ਆ ਉਹ ਲੋਕਾਂ ਦੇ ਫੇਕ ਐਨਕਾਊਂਟਰ ਕਰ ਰਹੀ ਆ, ਝੂਠੇ ਮੁਕਾਬਲੇ ਬਣਾ ਰਹੀ ਆ, ਲੋਕਾਂ ਨੂੰ ਕੋਈ ਇਨਸਾਫ ਨਹੀਂ ਮਿਲਦਾ, ਲੋ- ਲੋਕ ਦੁਹਾਈਆਂ ਦੇ ਰਹੇ ਆ, ਪੰਜਾਬ ਦੇ ਵਿੱਚ ਗੁੰਡਾ ਰਾਜ ਚੱਲ ਰਿਹਾ। ਇਹਨਾਂ ਨੂੰ ਕਦੋਂ ਨੱਥ ਪਾਓਗੇ? ਇਹਨਾਂ ਵੱਲ ਪਹਿਲਾਂ ਧਿਆਨ ਦਿਓ, ਬਾਅਦ ਚ ਦੂਜੀ ਪ੍ਰਾਪਤੀਆਂ ਬਾਅਦ ਚ ਗਿਣਿਆ ਦਿਓ, ਬਾਅਦ ਚ ਦੱਸ ਦਿਓ ਕਿ ਸਾਡੀ ਆਹ ਪ੍ਰਾਪਤੀ ਆ। ਅਜੇ ਤੁਹਾਡੇ ਦੋ ਸਾਲ ਪਏ ਆ, ਉਹਦੇ ਤੁਸੀਂ ਪ੍ਰਾਪਤੀਆਂ ਗਿਣਿਆ ਦਿਓ, ਪਰ ਜਿਹੜਾ ਲੋਕਾਂ ਦੇ ਸਾਹਮਣੇ ਦਿਸ ਰਿਹਾ ਪਹਿਲਾਂ ਉਹ ਤੁਸੀਂ ਪੂਰਾ ਕਰੋ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਆਪਣੇ ਕਮੈਂਟ ਵੀ ਜਿਹੜੇ ਜ਼ਰੂਰ ਲਿਖਣੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।